ਇੱਕ ਐਸਾ ਅਛੂਤਾ ਵਿਸ਼ਾ ਮੈਂ ਸਰੋਤਿਆਂ ਦੇ ਸਾਹਮਣੇ ਰੱਖ ਰਿਹਾ ਜਿਸ ਤੇ ਘੱਟ ਲਿਖਿਆ ਗਿਆ, ਘੱਟ ਬੋਲਿਆ ਗਿਆ, ਘੱਟ ਸਮਝਿਆ ਗਿਆ ਔਰ ਘੱਟ ਹੀ ਸਮਝਾਇਆ ਗਿਆ। ਇਹ ਹੈ ਇਸਤਰੀ, ਔਰਤ। ਕਿਸੇ ਹੱਦ ਤੱਕ ਪੁਰਸ਼ ਦੀ ਦੁਨੀਆ 'ਚ ਇਹ ਤੇ ਇੱਕ ਵਸਤੂ ਹੀ ਰਹੀ ਹੈ। ਜਿਸ ਤਰ੍ਹਾਂ ਵਸਤੂਆਂ ਦੇ ਬਕਾਇਦਾ ਬਾਜ਼ਾਰ ਨੇ, ਕਲੌਥ ਮਾਰਕੀਟ, ਫਰੂਟ ਮੰਡੀ, ਸਬਜ਼ੀ ਮੰਡੀ, ਲੱਕੜ ਮੰਡੀ, ਲੋਹਾ ਮੰਡੀ, ਹੂਬਹੂ ਸਾਰੀ ਦੁਨੀਆ ਵਿੱਚ ਬਕਾਇਦਾ ਇਸਤਰੀਆਂ ਦੇ ਬਾਜ਼ਾਰ ਰਹੇ ਨੇ ਔਰ ਅੱਜ ਵੀ ਹੈਗੇ ਨੇ। ਜਿੱਥੇ ਇਸਤਰੀ ਵਿਕਦੀ ਹੈ, ਉਹਦੀ ਅਸਮਤ ਵਿਕਦੀ ਹੈ, ਪੁਰਸ਼ ਖਰੀਦਦਾ ਹੈ। ਇਸ ਦੀ ਨਿਗਾਹ ਦੇ ਵਿੱਚ ਕਰੀਬਨ ਕਰੀਬਨ ਇਸਤਰੀ ਵਸਤੂ ਹੀ ਰਹੀ ਹੈ। ਸਮੇਂ ਦੀ ਤਬਦੀਲੀ ਨਾਲ ਭਾਵੇਂ ਕੁਝ ਸਤਕਾਰ, ਆਦਰ, ਸਨਮਾਨ ਵਧਿਆ ਹੋਵੇ, ਲੇਕਿਨ ਫਿਰ ਵੀ ਚਲੋ ਇਸਤਰੀਆਂ ਦੇ ਬਾਜ਼ਾਰ ਅੱਜ ਸਾਰੇ ਮੁਲਕਾਂ 'ਚ ਨਾ ਹੋਵਣ, ਪਰ ਵਸਤੂਆਂ ਨੂੰ ਇਸਤਰੀ ਨੂੰ ਹੀ ਅੱਗੇ ਕਰਕੇ ਵੇਚਿਆ ਜਾਂਦਾ ਹੈ। ਕਿਸੇ ਹੱਦ ਤੱਕ ਮੁਗਾਲਤਾ ਹੁੰਦਾ ਹੈ, ਵਸਤੂ ਵੇਚੀ ਜਾ ਰਹੀ ਹੈ ਜਾਂ ਇਸਤਰੀ। ਕਪੜਾ ਹੈ, ਕਾਰ ਹੈ, ਮੋਟਰਸਾਈਕਲ ਹੈ, ਗਰਜ਼ ਕਿ ਕੁਛ ਵੀ ਵਸਤੂ ਜੋ ਵਰਤਣ ਦੀਆਂ ਨੇ ਉਹਨਾਂ ਨੂੰ ਵੇਚਣਾ ਹੈ, ਇਸਤਰੀ ਨੂੰ ਅੱਗੇ ਕਰਕੇ, ਉਸ ਦਾ ਚਿੱਤਰ ਅੱਗੇ ਕਰਕੇ, ਉਸੇ ਦਾ ਹੀ ਬੁੱਤ ਅੱਗੇ ਕਰਕੇ। ਕਿਆ ਇਹ ਸਾਰੀਆਂ ਵਸਤੂਆਂ ਕੇਵਲ ਇਸਤਰੀ ਇਸਤੇਮਾਲ ਕਰਦੀ ਹੈ? ਪਰ ਨਹੀਂ, ਆਕਰਸ਼ਣ ਹੈ ਪੁਰਸ਼ ਦੇ ਮਨ ਤੇ ਇਸਤਰੀ ਦਾ, ਤੋ ਇਸਤਰੀ ਨੂੰ ਅੱਗੇ ਕਰਕੇ ਵਸਤੂ ਦੇ ਪ੍ਰਤੀ ਆਕਰਸ਼ਣ ਪੈਦਾ ਕਰੋ ਤਾਂ ਕਿ ਖਰੀਦਾਰ ਇਸ ਔਰਤ ਦੇ ਰਾਹੀਂ, ਇਸ ਇਸਤਰੀ ਦੇ ਰਾਹੀਂ ਵਸਤੂ ਖਰੀਦ ਸਕੇ। ਐਸਾ ਵੀ ਦੌਰ ਲੰਘਿਆ ਹੈ, ਪੈਰ ਦੀ ਜੁੱਤੀ ਇਸਤਰੀ ਨੂੰ ਆਖਿਆ ਗਿਆ, ਜਿਸੇ ਮਨੁੱਖ ਸਮੇਂ ਅਨੁਸਾਰ ਜੁੱਤੀ ਬਦਲਦਾ ਰਿਹਾ ਹੈ, ਬਦਲੋ ਇਸ ਨੂੰ। ਔਰ ਐਸਾ ਨਿਜ਼ਾਮ ਕਾਫੀ ਲੰਬੇ ਸਮੇਂ ਤੱਕ ਪ੍ਰਚਲਿਤ ਰਿਹਾ ਹੈ। ਇਸਤਰੀ ਹਮੇਸ਼ਾ ਮਨੁੱਖ ਦੇ ਹੱਥੋਂ, ਪੁਰਸ਼ ਦੇ ਹੱਥੋਂ ਪੀੜਤ ਰਹੀ ਹੈ, ਸੰਤਾਪ ਗ੍ਰਸਤ ਰਹੀ ਹੈ। ਦੂਰ ਕਿਉਂ ਜਾਓ?
ਜਦ ਰਾਵਣ ਦੀ ਕੈਦ ਦੇ ਚੋਂ ਸੀਤਾ ਨੂੰ ਰਿਹਾ ਕਰਕੇ ਲਿਆਂਦਾ ਗਿਆ, ਲੰਕਾ ਨੂੰ ਫਤਿਹ ਕਰਕੇ, ਮਸਲਾ ਖੜਾ ਹੋ ਗਿਆ ਸੀਤਾ ਦੀ ਅਗਨ ਪ੍ਰੀਖਿਆ ਦਾ। ਐਸਾ ਭਾਰਤ ਦੇ ਪ੍ਰਾਚੀਨ ਸਮੇਂ ਤੋਂ ਇੱਕ ਖਿਆਲ ਚਲੇ ਆ ਰਿਹਾ ਹੈ ਕਿ ਅਗਨ ਹੀ ਸ਼ੋਧ ਕਰ ਸਕਦੀ ਹੈ, ਅਗਨ ਹੀ ਹਰ ਵਸਤੂ ਨੂੰ ਪਵਿੱਤਰ ਕਰ ਸਕਦੀ ਹੈ। ਜੈਸੇ ਸੋਨੇ ਨੂੰ ਅੱਗ ਦੇ ਵਿੱਚ ਪਾ ਕੇ ਸ਼ੁੱਧ ਕੀਤਾ ਜਾਂਦਾ ਹੈ, ਧਾਤੂਆਂ ਸਾਰੀਆਂ ਹੀ ਅਗਨ ਦੁਆਰਾ ਸ਼ੁੱਧ ਕੀਤੀਆਂ ਜਾਂਦੀਆਂ ਨੇ। ਔਰ ਕੁਝ ਪੁਰਾਣੇ ਵਹਿਮੀ ਮਨੁੱਖ ਤੇ ਭਾਂਡਿਆਂ ਦੇ ਵਿੱਚ ਵੀ ਜਿਤਨੇ ਚਿਰ ਤੱਕ ਅੱਗ ਨਾ ਪਾ ਲੈਣ, ਉਸ ਦੀ ਸ਼ੁੱਧੀ ਨਹੀਂ ਮੰਨਦੇ, ਪਵਿੱਤਰਤਾ ਨਹੀਂ ਮੰਨਦੇ। ਅਗਨ ਹੀ ਸ਼ੁੱਧ ਕਰੇਗੀ। ਲਿਹਾਜ਼ਾ ਹਾਲਾਤ ਇੱਥੇ ਤੱਕ ਚਲੇ ਗਏ, ਮਨੁੱਖ ਸ਼ੁੱਧ ਹੈ ਵਿਚਾਰਾਂ ਦੇ ਤਲ ਤੇ, ਮਾਨਸਿਕ ਤਲ ਤੇ, ਸਰੀਰਕ ਤਲ ਤੇ ਇਹ ਸ਼ੁੱਧ ਹੈ, ਇਹ ਪਾਵਨ ਹੈ। ਇਸ ਦੀ ਪ੍ਰੀਖਿਆ ਵੀ ਅਗਨੀ ਹੀ ਕਰੇਗੀ। ਤੋ ਕਹਿੰਦੇ ਨੇ ਸੀਤਾ ਦੀ ਅਗਨ ਪ੍ਰੀਖਿਆ ਹੋਈ। ਵਕਤ ਦਾ ਅਵਤਾਰੀ ਪੁਰਸ਼ ਅਗਨ ਪ੍ਰੀਖਿਆ ਵਿੱਚ ਸੀਤਾ ਨੂੰ ਪਾਉਂਦਾ ਹੈ। ਲੇਕਿਨ ਇਸ ਤਰ੍ਹਾਂ ਦੀ ਅਗਨ ਪ੍ਰੀਖਿਆ ਕਦੀ ਪੁਰਸ਼ ਨੇ ਨਹੀਂ ਦਿੱਤੀ। ਕਿਆ ਉਹ ਵੀ ਮਾਨਸਿਕ ਤਲ ਤੇ ਪਾਵਨ ਹੈ? ਕਿਆ ਉਹ ਵੀ ਸਰੀਰਕ ਤਲ ਤੇ ਪਵਿੱਤਰ ਹੈ? ਇਸ ਦੀ ਲੋੜ ਹੀ ਨਹੀਂ। ਕਿਉਂ ਕਿ ਹਮੇਸ਼ਾ ਪੁਰਸ਼ ਪ੍ਰਧਾਨ ਸਮਾਜ ਰਿਹਾ ਹੈ, ਇਸਤਰੀ ਤੇ ਅਨੰਤ ਕਾਲ ਤੋਂ ਗੁਲਾਮ ਰਹੀ, ਮੁਹਤਾਜ ਰਹੀ, ਪੀੜਤ ਰਹੀ, ਸਤਾਈ ਜਾਂਦੀ ਰਹੀ। ਤੋ ਸੀਤਾ ਨੂੰ ਇਸ ਤਰ੍ਹਾਂ ਇਤਿਹਾਸ ਜਾਂ ਮਿਤਿਹਾਸ ਕਹਿੰਦਾ ਹੈ ਕਿ ਅਗਨ ਪ੍ਰੀਖਿਆ ਦੇਣੀ ਪਈ। ਬਲਦੀ ਹੋਈ ਚਿਤਾ ਤੇ ਸੀਤਾ ਨੂੰ ਬਿਠਾਇਆ ਗਿਆ ਔਰ ਜਿਸ ਦਿਨ ਅੱਗ ਦੇ ਸੀਤਾ ਨੂੰ ਝੋਂਕਿਆ ਗਿਆ, ਅੱਜ ਤੱਕ ਭਾਰਤ ਦੇ ਇਸਤਰੀ ਜ਼ਿੰਦਾ ਜਲਾਈ ਜਾ ਰਹੀ ਹੈ ਔਰ ਇਹ ਸਿਲਸਿਲਾ ਅਜੇ ਤੱਕ ਵੀ ਜਾਰੀ ਹੈ। ਬਹਾਨੇ ਅਨੇਕਾਂ ਹੋ ਸਕਦੇ ਨੇ ਇਸਤਰੀ ਨੂੰ ਜਲਾਉਣ ਦੇ, ਲੇਕਿਨ ਜਲਾਣਾ ਚਲੇ ਆ ਰਿਹਾ ਹੈ। ਹੈਰਾਨਗੀ ਹੈ, ਕਿਧਰੇ ਦਹੇਜ ਦੇ ਨਾਂ ਤੇ, ਕਿਧਰੇ ਪਵਿੱਤਰਤਾ ਦੇ ਨਾਂ ਤੇ, ਔਰ ਕਿਧਰੇ ਪੁਰਸ਼ ਦੇ ਗੁੱਸੇ ਦਾ, ਕ੍ਰੋਧ ਦਾ ਸ਼ਿਕਾਰ ਹੋਈ ਇਸਤਰੀ ਜ਼ਿੰਦਾ ਜਲਾਈ ਜਾਂਦੀ ਰਹੀ ਹੈ ਔਰ ਜਲਾਈ ਜਾ ਰਹੀ ਹੈ।
ਇਹ ਠੀਕ ਹੈ, ਸਾਰੀ ਦੁਨੀਆ ਦੇ ਆਵਾਜ਼ਾਂ ਉੱਠੀਆਂ ਨੇ ਔਰ ਇਸਤਰੀ ਨੇ ਵੀ ਆਵਾਜ਼ ਉਠਾਈ ਹੈ ਪੁਰਸ਼ ਦੀ ਬਰਾਬਰੀ ਦੀ। ਅਧਿਕਾਰਾਂ ਦੀ ਬਰਾਬਰੀ ਮੰਨੀ ਜਾ ਸਕਦੀ ਹੈ। ਈਸ਼ਵਰ ਦਾ ਚਿੰਤਨ ਤੇ ਆਨੰਦ ਪਾਣ ਦਾ ਅਧਿਕਾਰ ਜਿੱਥੇ ਪੁਰਸ਼ ਦਾ ਹੈ, ਇਸਤਰੀ ਦਾ ਵੀ ਹੈ। ਮਾਣ ਸਨਮਾਨ ਜਿੱਥੇ ਪੁਰਸ਼ ਨੂੰ ਚਾਹੀਦਾ ਹੈ, ਇਸਤਰੀ ਨੂੰ ਵੀ ਚਾਹੀਦਾ ਹੈ। ਲੇਕਿਨ ਬਰਾਬਰੀ ਤੋਂ ਮੁਰਾਦ ਕਿਧਰੇ ਇਹ ਨਾ ਸਮਝ ਲਈ ਜਾਵੇ ਕਿ ਹਰ ਤਲ ਤੇ ਬਰਾਬਰੀ, ਹਰ ਤਲ ਤੇ ਬਰਾਬਰੀ ਤਾਂ ਪ੍ਰਮਾਤਮਾ ਨੇ ਹੀ ਨਹੀਂ ਕੀਤੀ। ਇਸਤਰੀ ਤੇ ਪੁਰਸ਼ ਦਾ ਤਨ ਅਲੱਗ ਬਣਾਇਆ ਹੈ, ਵੱਖ-ਵੱਖ ਬਣਾਇਆ ਹੈ। ਔਰ ਜਿੱਥੇ ਤਨ ਦਾ ਢਾਂਚਾ ਪ੍ਰਭੂ ਨੇ ਅਲੱਗ ਬਣਾਇਆ ਹੈ, ਮਨ ਦਾ ਢਾਂਚਾ ਵੀ ਪ੍ਰਭੂ ਨੇ ਅਲੱਗ ਬਣਾਇਆ ਹੈ। ਦੋ ਵਿਪਰੀਤ ਰੰਗਾਂ ਨਾਲ ਤਸਵੀਰ ਬੜੀ ਸੋਹਣੀ ਬਣਦੀ ਹੈ, ਅੱਛੀ ਬਣਦੀ ਹੈ। ਵਿਰੋਧੀ ਸੁਰਾਂ ਤੇ ਹੀ ਸੰਗੀਤ ਦੀ ਧੁਨ ਖੜੀ ਹੈ। ਕਦੀ ਬਗੌਰ ਮੁਤਾਲਾ ਕਰੀਏ, ਕਾਲਾ ਰੰਗ ਚਿੱਟੇ ਜੈਸਾ ਨਹੀਂ ਹੈ, ਚਿੱਟਾ ਪੀਲੇ ਜੈਸਾ ਨਹੀਂ ਹੈ, ਪੀਲਾ ਲਾਲ ਜੈਸਾ ਨਹੀਂ ਹੈ, ਲਾਲ ਹਰੇ ਜੈਸਾ ਨਹੀਂ ਹੈ, ਪਰ ਇਹਨਾਂ ਵਿਰੋਧੀ ਰੰਗਾਂ ਦੇ ਸੁਮੇਲ ਨਾਲ ਹੀ ਕੋਈ ਸੁੰਦਰ ਤਸਵੀਰ ਬਣਦੀ ਹੈ। ਹੂਬਹੂ ਵਿਰੋਧੀ ਸੁਰਾਂ ਤੇ ਹੀ ਖੜਾ ਹੈ ਸੰਗੀਤ। ਕਿਸੇ ਇੱਕ ਸੁਰ ਤੇ ਕਿਸੇ ਸੰਗੀਤ ਦੀ ਧੁਨ ਨੂੰ ਜਨਮ ਨਹੀਂ ਦਿੱਤਾ ਜਾ ਸਕਦਾ। ਵਿਰੋਧੀ ਜੋ ਹੈ ਸੁਰਾਂ ਚਾਹੀਦੀਆਂ ਨੇ। ਸੰਸਾਰ ਸੰਗੀਤਮਈ ਹੋਵੇ, ਸੰਸਕਾਰ ਸੰਸਾਰ ਸੁੰਦਰ ਹੋਵੇ, ਤਾਂ ਇਹ ਦੋ ਵਿਰੋਧੀ ਸੁਰ ਨੇ, ਜਿਸ ਦੇ ਵਿੱਚ ਇੰਜ ਕਹਿ ਲਈਏ ਤੀਬਰ ਸੁਰ ਹੈ ਪੁਰਸ਼, ਕੋਮਲ ਸੁਰ ਹੈ ਇਸਤਰੀ। ਸੰਗੀਤ ਦਾ ਬੋਧ ਰੱਖਣ ਵਾਲੇ ਇਸ ਗੱਲ ਨੂੰ ਸਮਝਦੇ ਨੇ, ਕੁਝ ਸੁਰਾਂ ਕੋਮਲ ਨੇ, ਕੁਝ ਸੁਰਾਂ ਤੀਬਰ ਨੇ, ਔਰ ਇਸ ਤਰ੍ਹਾਂ ਸੁੰਦਰ ਸੰਗੀਤ ਦਾ ਜਨਮ ਹੁੰਦਾ ਹੈ ਤੀਬਰ ਤੇ ਕੋਮਲ ਸੁਰਾਂ ਨਾਲ। ਇਸਤਰੀ ਕੋਮਲ ਹੈ, ਤਦੀ ਤਾਂ ਇੱਕ ਆਲਮ ਨੇ ਕਹਿ ਦਿੱਤਾ ਹੈ, ਹੈ ਜ਼ਹੂਰੇ ਜ਼ਨ ਸੇ ਪੁਰ ਰੌਣਕ ਕਾਇਨਾਤ। ਕਾਇਨਾਤ ਦੇ, ਦੁਨੀਆ ਦੇ, ਸੰਸਾਰ ਦੇ ਅਗਰ ਕੁਝ ਰੌਣਕ ਹੈ, ਕੁਝ ਰਸ ਹੈ, ਤਾਂ ਇਸਤਰੀ ਕਰਕੇ। ਪੁਰਸ਼ ਇਸ ਰਸ ਨੂੰ ਵਿਸਥਾਰ ਦਿੰਦਾ ਹੈ, ਇਸਤਰੀ ਇੱਕ ਰਸ ਹੈ, ਰਸ ਫੈਲ ਸਕੇ ਪੁਰਸ਼ ਚਾਹੀਦਾ ਹੈ।
ਇਹਨਾਂ ਦੋਹਾਂ ਦੀ ਆਪਣੀ ਆਪਣੀ ਲੋੜ ਹੈ। ਜੈਸੇ ਮਲਾਹ ਨੂੰ ਇੱਕ ਪਾਸੇ ਕਰ ਦਈਏ ਤਾਂ ਬੇੜੀ ਵੀ ਬੇਮੈਨੀ ਹੋ ਜਾਂਦੀ ਹੈ। ਵੈਦ ਨੂੰ ਇੱਕ ਪਾਸੇ ਕਰ ਦਈਏ ਤਾਂ ਜੜੀ ਬੂਟੀਆਂ ਦੀ ਖੂਬੀ ਵੀ ਪ੍ਰਗਟ ਨਹੀਂ ਹੋ ਸਕੇਗੀ। ਪਵਨ ਨੂੰ ਇੱਕ ਪਾਸੇ ਕਰ ਦਈਏ ਤਾਂ ਫੁੱਲਾਂ ਦੀ ਮਹਿਕ ਵੀ ਦੂਰ ਦਰਾਜ਼ ਤੱਕ ਨਹੀਂ ਜਾ ਸਕੇਗੀ। ਇਸੇ ਤਰੀਕੇ ਦੇ ਨਾਲ ਦੋਹਾਂ ਨੂੰ ਅਲੱਗ-ਅਲੱਗ ਕਰ ਦਈਏ, ਇਸਤਰੀ ਤੇ ਪੁਰਸ਼ ਨੂੰ, ਦੋਵੇਂ ਬੇਰੌਣਕ ਹੋ ਜਾਣਗੇ ਔਰ ਦੋਵੇਂ ਬੇਮੈਨੇ ਹੋ ਜਾਣਗੇ। ਲੇਕਿਨ ਦੋਹਾਂ ਦਾ ਸੁਮੇਲ ਕਾਰਜ ਦੀ ਸਿੱਧੀ ਹੈ। ਜੈਸੇ ਮਲਾਹ ਤੇ ਬੇੜੀ ਦਾ ਮੇਲ, ਜੈਸੇ ਪਵਨ ਤੇ ਫੁੱਲਾਂ ਦਾ ਮੇਲ, ਜੈਸੇ ਵੈਦ ਤੇ ਜੜੀ ਬੂਟੀਆਂ ਦਾ ਸੁਮੇਲ, ਜੈਸੇ ਬੀਜ ਤੇ ਧਰਤੀ ਦਾ ਮੇਲ, ਜੈਸੇ ਪਾਣੀ ਤੇ ਸਾਬਣ ਦਾ ਮੇਲ ਕੱਪੜੇ ਨੂੰ ਸਾਫ਼ ਕਰਦਾ ਹੈ। ਇਸੇ ਤਰੀਕੇ ਨਾਲ ਇਸਤਰੀ ਤੇ ਪੁਰਸ਼ ਦਾ ਸੁਮੇਲ ਹੀ ਸੰਸਾਰ ਦੀ ਰੌਣਕ ਹੈ ਔਰ ਜੀਵਨ ਸੁਖਮਈ ਹੈ। ਬਰਾਬਰੀ ਹਕੂਕ ਦੇ ਤਲ ਤੇ ਤੇ ਹੋ ਸਕਦੀ ਹੈ ਔਰ ਹੈ। ਜੇ ਰੱਬੀ ਰਸ ਮਾਣਨ ਦਾ ਪੁਰਸ਼ ਨੂੰ ਅਧਿਕਾਰ ਹੈ, ਇਸਤਰੀ ਨੂੰ ਵੀ ਉਤਨਾ ਅਧਿਕਾਰ ਹੈ। ਲੇਕਿਨ ਤਨ ਤੇ ਮਨ ਦੀ ਬਰਾਬਰੀ ਪ੍ਰਮਾਤਮਾ ਨੇ ਨਹੀਂ ਕੀਤੀ। ਇਸ ਵਾਸਤੇ ਕੰਮ ਕਾਰਜ ਕੁਛ ਵੰਡੇ ਹੋਏ ਨੇ। ਘਰ ਸੰਵਰਦਾ ਹੈ, ਸਥਿਰ ਰਹਿੰਦਾ ਹੈ, ਮਹਾਨ ਆਉਂਦਾ ਹੈ ਇਸਤਰੀ ਕਰਕੇ। ਪਰ ਘਰ ਦੇ ਬਾਹਰੋਂ ਸੁੱਖ ਆਂਦਾ ਰਹੇ, ਸੰਪਦਾ ਆਂਦੀ ਰਹੇ, ਤਾਂ ਭੱਜਣ ਦੌੜਨ ਲਈ ਪੁਰਸ਼ ਚਾਹੀਦਾ ਹੈ। ਪੁਰਸ਼ ਦਾ ਸਰੀਰ ਪ੍ਰਭੂ ਨੇ ਐਸਾ ਬਣਾਇਆ ਹੈ, ਇਸਤਰੀ ਨਾਲੋਂ ਜ਼ਿਆਦਾ ਸਖਤ ਹੈ ਔਰ ਜ਼ਿਆਦਾ ਭਾਰੀ ਭਰਕਮ ਕੰਮ ਕਰ ਸਕਦਾ ਹੈ। ਇਹੀ ਕਾਰਨ ਹੈ ਕਿ ਪੁਰਸ਼ ਪਹਿਲਵਾਨ ਨਾਲ ਇਸਤਰੀ ਪਹਿਲਵਾਨ ਮੁਕਾਬਲਾ ਨਹੀਂ ਕਰ ਸਕੇਗੀ। ਜਿੱਥੇ ਉਸ ਦਾ ਮਨ ਕੋਮਲ ਹੈ, ਸਰੀਰ ਵੀ ਕੋਮਲ ਹੈ ਔਰ ਇਸ ਕੋਮਲਤਾ ਦੀ ਲੋੜ ਹੈ। ਵਰਨਾ ਐਸਾ ਹੋ ਹੀ ਨਹੀਂ ਸਕਦਾ ਕਿ ਸੰਸਾਰ ਦੇ ਵਿੱਚ ਕੁਝ ਕੋਮਲਤਾ ਬਚ ਜਾਏ। ਅਗਰ ਪੁਰਸ਼ ਕੋਲ ਵੀ ਕੁਝ ਕੋਮਲਤਾ ਹੈ ਤਾਂ ਇਹ ਇਸਤਰੀ ਦਾ ਗੁਣ ਹੈ ਔਰ ਇਸਤਰੀ ਕਰਕੇ ਹੈ।
ਥੋੜੀ ਬਹੁਤ ਤਰਕ ਜੇ ਇਸਤਰੀ ਦੇ ਤਲ ਤੇ ਵੀ ਮਿਲਦੀ ਹੈ ਤਾਂ ਪੁਰਸ਼ ਕਰਕੇ ਮਿਲਦੀ ਹੈ। ਉਹ ਥੋੜੀ ਬਹੁਤ ਤੇ ਚਾਹੀਦੀ ਹੈ ਤਾਂ ਕਿ ਉਸ ਦੀ ਕੋਮਲਤਾ ਦੀ ਰਕਸ਼ਾ ਹੋਵੇ। ਕੁਦਰਤ ਦਾ ਇੱਕ ਨਿਯਮ ਹੈ ਕਿ ਫੁੱਲਾਂ ਦੀ ਰਕਸ਼ਾ ਕੰਡੇ ਹੀ ਕਰਦੇ ਨੇ, ਫੁੱਲ ਆਪਣੀ ਰਕਸ਼ਾ ਨਹੀਂ ਕਰ ਸਕਦਾ। ਸੋਨੇ ਦੀ ਰਕਸ਼ਾ ਲੋਹੇ ਨਾਲ ਆਉਂਦੀ ਹੈ, ਕੋਮਲਤਾ ਦੀ ਰਕਸ਼ਾ ਸਖਤੀ ਨਾਲ ਆਉਂਦੀ ਹੈ। ਇਸ ਨੂੰ ਪ੍ਰਾਚੀਨ ਵਿਦਵਾਨ ਤੇ ਇੰਜ ਵੀ ਕਹਿੰਦੇ ਰਹੇ ਨੇ, ਇਸਤਰੀ ਨੂੰ ਹਰ ਸਮੇਂ ਪੁਰਸ਼ ਦੀ ਸਖਤੀ ਦੀ ਲੋੜ ਹੈ ਰਕਸ਼ਾ ਲਈ, ਸੁਰੱਖਿਆ ਲਈ। ਪ੍ਰਥਮ ਪਿਤਾ ਦੀ, ਪਤੀ ਦੀ, ਫਿਰ ਪੁੱਤਰ ਦੀ, ਤਾਂ ਹੀ ਜੋ ਹੈ ਇਹ ਸੁਰੱਖਿਅਤ ਰਹਿ ਸਕਦੀ ਹੈ, ਆਪਣੀ ਇੱਜ਼ਤ ਆਬਰੂ ਨੂੰ ਬਚਾ ਕੇ ਜੋ ਹੈ ਰੱਖ ਸਕਦੀ ਹੈ। ਵਿਆਸ ਜੀ ਤੇ ਕਿਹਾ ਕਰਦੇ ਨੇ ਉਹਨਾਂ ਦੇ ਬੋਲ ਕਿ ਇਸਤਰੀ ਪ੍ਰਕਿਰਤੀ ਦੀ ਬੇਟੀ ਹੈ, ਇਸ ਤੇ ਇਨਸਾਫ ਚਾਹੀਦਾ ਹੈ ਔਰ ਪਿਆਰ ਚਾਹੀਦਾ ਹੈ, ਸਤਿਕਾਰ ਚਾਹੀਦਾ ਹੈ। ਸ਼ੇਖ ਸਾਦੀ ਸਾਹਿਬ ਕਹਿੰਦੇ ਨੇ, ਜਿਸ ਘਰ ਦੇ ਚੋਂ ਇਸਤਰੀ ਦੇ ਚੀਖਣ ਚਿਲਾਉਣ ਦੀ ਆਵਾਜ਼ ਬਾਹਰ ਆਉਂਦੀ ਹੈ, ਉਸ ਘਰ ਦੇ ਚੋਂ ਸੁੱਖ ਤੇ ਸੰਪਦਾ ਮੰਨ ਲਓ ਬਾਹਰ ਜਾ ਰਹੀ ਹੈ। ਵਾਕਈ ਉਸ ਘਰ ਦੀਆਂ ਖੁਸ਼ੀਆਂ, ਉਸ ਘਰ ਦੀ ਸ਼ਾਂਤੀ, ਉਸ ਘਰ ਦਾ ਸਕੂਨ ਬਾਹਰ ਚਲਾ ਜਾਂਦਾ ਹੈ ਜਿੱਥੇ ਇਸਤਰੀ ਦਾ ਰੁਦਨ ਘਰ ਦੀ ਚਾਰ ਦੀਵਾਰੀ ਤੋਂ ਬਾਹਰ ਚਲਾ ਜਾਏ। ਕਵੀ ਤੁਲਸੀ ਨੇ ਇਸਤਰੀ ਦੇ ਕੁਝ ਵੱਖ-ਵੱਖ ਰੂਪ ਇਸ ਢੰਗ ਨਾਲ ਜੋ ਹੈ ਬਿਆਨ ਕੀਤੇ ਨੇ। ਇਸਤਰੀ ਚਾਰ ਰੂਪ ਆਪਣੇ ਜੋ ਹੈ ਰੱਖਦੀ ਹੈ, ਉਹਨੂੰ ਰਾਮਾਇਣ ਵਿੱਚ, ਰਾਮਚਰਿਤ ਮਾਨਸ ਦੇ ਵਿੱਚ ਕਵੀ ਤੁਲਸੀ ਇਸ ਤਰ੍ਹਾਂ ਜੋ ਹੈ ਬਿਆਨ ਕਰਦੇ ਨੇ। ਜਗ ਪ੍ਰਤਬਰਤਾ ਚਾਰ ਵਿਦ ਅਹੀ, ਵੇਦ ਪੁਰਾਨ ਸ਼ਰੁਤੀ ਅਸ ਕਹੀ। ਇਸ ਤਰ੍ਹਾਂ ਆਖਿਆ, ਉੱਤਮ ਕੇ ਅਸ ਬਸ ਮਨ ਮਾਹੀ, ਸੁਪਨੇ ਹੂੰ ਆਨ ਪੁਰਸ਼ ਜਗ ਨਾਹੀ। ਉੱਤਮ ਇਸਤਰੀ ਉਸ ਦੀ ਦ੍ਰਿਸ਼ਟੀ ਦੇ ਵਿੱਚ, ਜਗਤ ਦੇ ਵਿੱਚ ਉਸ ਦੇ ਪਤੀ ਤੋਂ ਬਿਨਾਂ ਹੋਰ ਕੋਈ ਵੀ ਪੁਰਸ਼ ਨਹੀਂ ਹੈ। ਉਹੀ ਪੁਰਸ਼ ਹੈ, ਬਾਕੀ ਕੋਈ ਪੁਰਸ਼ ਨਹੀਂ ਹੈ। ਇਸ ਨੂੰ ਅਧਿਆਤਮਿਕ ਰੰਗਣ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬੜੀ ਸੁੰਦਰ ਦਿੱਤੀ ਹੈ। ਕਹੋ ਨਾਨਕ ਜਿਨ ਪ੍ਰਿਓ ਪਰਮੇਸ਼ਰ ਕਰ ਜਾਣਿਆ, ਧਨ ਸਤੀ ਦਰਗਹਿ ਪਰਵਾਨਿਆ।
ਜਿਸ ਨੇ ਪ੍ਰਮਾਤਮਾ ਦੀ ਝਲਕ ਆਪਣੇ ਪਤੀ ਦੇ ਵਿੱਚ ਦੇਖੀ, ਮਹਾਰਾਜ ਕਹਿੰਦੇ ਨੇ ਧੰਨ ਹੈ ਉਹ ਸਤਵੰਤੀ, ਧੰਨ ਹੈ ਉਹ ਇਸਤਰੀ। ਕੋਸ਼ਿਸ਼ ਤੇ ਹੋਈ ਸੀ ਸਾਡੇ ਦੇਸ਼ ਦੇ ਵਿੱਚ ਕਿ ਇਸਤਰੀ ਪੁਰਸ਼ ਨੂੰ ਪਰਮੇਸ਼ਰ ਆਖੇ, ਪਰਮੇਸ਼ਰ ਦੀ ਝਲਕ ਉਹ ਪੁਰਸ਼ ਦੇ ਚੋਂ ਦੇਖੇ, ਔਰ ਪੁਰਸ਼ ਇਸਤਰੀ ਨੂੰ ਦੇਵੀ ਆਖੇ, ਉਹ ਪ੍ਰਭੂ ਦੀ ਸ਼ਕਤੀ ਦੀ ਝਲਕ ਇਸਤਰੀ ਦੇ ਜੋ ਹੈ ਦੇਖੇ। ਅਗਰ ਇੱਕ ਨੂੰ ਦੇਵੀ ਦਿਖਾਈ ਦੇਵੇ ਔਰ ਇੱਕ ਨੂੰ ਪ੍ਰਮਾਤਮਾ ਦਿਖਾਈ ਦੇਵੇ ਤਾਂ ਘਰ ਮੰਦਰ ਬਣ ਜਾਂਦਾ ਹੈ, ਘਰ ਹਰੀ ਮੰਦਰ ਬਣ ਜਾਂਦਾ ਹੈ। ਪਰ ਇੱਕ ਨੂੰ ਭੂਤ ਦਿਖਾਈ ਦੇਵੇ, ਇੱਕ ਨੂੰ ਡਾਇਣ ਦਿਖਾਈ ਦੇਵੇ, ਘਰ ਹੀ ਨਰਕ ਬਣ ਜਾਂਦਾ ਹੈ। ਪਤਾ ਨਹੀਂ ਪ੍ਰਿਥਵੀ ਤੇ ਕਿਤਨੇ ਘਰ ਨਰਕ ਬਣੇ ਹੋਏ ਨੇ, ਕਿਉਂਕਿ ਘਰਾਂ 'ਚ ਕੋਈ ਡਾਇਣ ਰਹਿ ਰਹੀ ਹੈ, ਕੋਈ ਭੂਤ ਰਹਿ ਰਿਹਾ ਹੈ। ਇੱਕ ਨੂੰ ਡਾਇਣ ਦਿਖਾਈ ਦੇ ਰਹੀ ਹੈ ਔਰ ਇੱਕ ਨੂੰ ਭੂਤ ਦਿਖਾਈ ਦੇ ਰਿਹਾ। ਜੀਵਨ ਦਾ ਢੰਗ ਨਾ ਆਇਆ, ਇੱਕ ਦੂਜੇ ਨੂੰ ਸਮਝਣ ਦਾ ਢੰਗ ਨਾ ਆਇਆ। ਕਵੀ ਤੁਲਸੀ ਕਹਿੰਦੇ ਨੇ, ਜਿੱਥੇ ਚੰਗੇ ਮਾੜੇ ਪੁਰਸ਼ਾਂ ਦੇ ਚ ਆਉਂਦੇ ਨੇ, ਉੱਥੇ ਚੰਗੇ ਮਾੜੇ ਇਸਤਰੀਆਂ ਦੇ ਚ ਵੀ ਹੁੰਦੇ ਨੇ। ਜੈਸੇ ਪ੍ਰਿਥਵੀ ਤੇ ਸਿਰਫ ਦਿਨ ਨਹੀਂ, ਰਾਤ ਵੀ ਹੈ, ਮਨੁੱਖੀ ਤਲ ਤੇ ਸਿਰਫ ਗੁਣ ਨਹੀਂ, ਔਗੁਣ ਵੀ ਨੇ। ਉਹ ਔਗੁਣ ਪੁਰਸ਼ ਦੇ ਅੰਦਰ ਵੀ ਨੇ, ਉਹ ਔਗੁਣ ਇਸਤਰੀ ਦੇ ਅੰਦਰ ਵੀ ਨੇ। ਉੱਤਮ ਇਸਤਰੀ ਦੀ ਤਸਵੀਰ ਕਸ਼ੀ ਕਰਦੇ ਹਾਂ, ਤੁਲਸੀ ਕਹਿੰਦੇ ਨੇ, ਉੱਤਮ ਕੇ ਅਸ ਬਸ ਮਨ ਮਾਹੀ, ਸੁਪਨੇ ਹੂੰ ਆਨ ਪੁਰਸ਼ ਜਗ ਨਾਹੀ। ਮੱਧਮ ਪਤ ਪ੍ਰਤ ਪਰ ਪ੍ਰਤ ਦੇਖਿਅਤ ਐਸੇ, ਭਰਾਤਾ ਪਿਤਾ ਪੁੱਤਰ ਨਿਤ ਜੈਸੇ। ਜੋ ਉਸ ਤੋਂ ਥੱਲੇ ਦੀ ਹੈ, ਉਹ ਤੇ ਇਸ ਤਰ੍ਹਾਂ ਸਮਝਦੀ ਹੈ ਪਰ ਪੁਰਸ਼ ਨੂੰ ਇਹ ਪਿਤਾ ਹੈ, ਭਰਾ ਹੈ, ਪੁੱਤਰ ਹੈ। ਉਹਦੀ ਦ੍ਰਿਸ਼ਟੀ ਇਸ ਤਰ੍ਹਾਂ ਦੀ ਹੁੰਦੀ ਹੈ। ਅਗਾਂਹ ਚੱਲ ਕੇ ਕਵੀ ਤੁਲਸੀ ਕਹਿੰਦੇ ਨੇ ਕਿ ਬਿਨ ਅਵਸਰ ਭੈ ਤਹਿ ਰਹਿ ਜੋਈ, ਅਧਮ ਸੋਨਾਰ ਜਾਨੋ ਜਗ ਸੋਈ। ਬਿਨਾਂ ਅਵਸਰ ਮਿਲਿਆ, ਬਿਨਾਂ ਮੌਕਾ ਮਿਲਿਆ, ਉਸਨੇ ਬਸ ਆਪਣੀ ਅਸਮਤ ਸਾਂਭ ਕੇ ਰੱਖੀ ਹੈ, ਵਰਨਾ ਉਹ ਲੁਟਾਉਣ ਨੂੰ ਤਿਆਰ ਹੈ। ਇਹ ਸਭ ਤੋਂ ਨੀਵੀਂ ਹੈ, ਇਹ ਸਭ ਤੋਂ ਨਿਖੇਧ ਹੈ। ਅਗਰ ਐਸਾ ਨਿਖੇਧਪਣਾ ਇਸਤਰੀ ਤੇ ਲਾਗੂ ਹੁੰਦਾ ਹੈ ਤਾਂ ਫਿਰ ਪੁਰਸ਼ਾਂ ਤੇ ਵੀ ਲਾਗੂ ਹੁੰਦਾ ਹੈ।
ਪਰ ਗੁਣਾਂ ਦੇ ਤਲ ਤੇ ਅਗਰ ਦੇਖੀਏ ਤਾਂ ਜਿੱਥੇ ਪੁਰਸ਼ ਰੱਬ ਦੇ ਗੁਣ ਪ੍ਰਾਪਤ ਕਰ ਸਕਦਾ ਹੈ, ਇਸਤਰੀ ਪ੍ਰਾਪਤ ਕਰ ਸਕਦੀ ਹੈ। ਘਰ ਵਿੱਚ ਧਨ ਸੰਪਦਾ ਹੈ, ਵਾਕਈ ਉਸ ਦੇ ਜੇ ਅੱਧਾ ਅਧਿਕਾਰ ਪੁਰਸ਼ ਦਾ ਹੈ, ਅੱਧਾ ਅਧਿਕਾਰ ਇਸਤਰੀ ਦਾ ਹੈ। ਅੱਜ ਤੇ ਕਾਨੂੰਨ ਵੀ ਐਸਾ ਮੰਨਣ ਲੱਗ ਪਿਆ। ਇਹ ਗੱਲ ਵੱਖਰੀ ਹੈ ਕਿ ਪੁਰਸ਼ ਦਾ ਅਹੰਕਾਰ ਬਰਾਬਰੀ ਦੇਣ ਨੂੰ ਅਜੇ ਵੀ ਤਿਆਰ ਨਹੀਂ, ਲੇਕਿਨ ਇਸ ਹੱਦ ਤੱਕ ਤੇ ਬਰਾਬਰੀ ਮੰਨੀ ਜਾਏਗੀ। ਸਰੀਰ ਅਲੱਗ ਹੈ, ਮਨ ਅਲੱਗ ਹੈ, ਜ਼ਿੰਮੇਵਾਰੀਆਂ ਅਲੱਗ-ਅਲੱਗ ਨੇ। ਅਗਰ ਪੁਰਸ਼ ਇਸਤਰੀ ਦੀ ਨਕਲ ਕਰੇ, ਇਸਤਰੀ ਵਰਗਾ ਬਣਨਾ ਚਾਹੇ, ਮੁਸ਼ਕਿਲ। ਔਰ ਅਗਰ ਇਸਤਰੀ ਪੁਰਸ਼ ਦੀ ਬਰਾਬਰੀ ਕਰਕੇ ਪੁਰਸ਼ ਜੈਸਾ ਬਣਨਾ ਚਾਹੇ, ਇਹ ਉਸ ਦੀ ਸਭ ਤੋਂ ਵੱਡੀ ਭੁੱਲ ਹੋਵੇਗੀ। ਕਿਉਂ ਕਿ ਪੁਰਸ਼ ਜੈਸਾ ਜਦ ਤਨ ਨਹੀਂ ਹੈ ਤਾਂ ਮਨ ਵੀ ਪੁਰਸ਼ ਜੈਸਾ ਨਹੀਂ। ਪੁਰਸ਼ ਜੈਸੇ ਕੱਪੜੇ ਪਾ ਕੇ, ਪੁਰਸ਼ ਜੈਸੀਆਂ ਜੁੱਤੀਆਂ ਪਾ ਕੇ, ਪੁਰਸ਼ ਜੈਸੀ ਚਾਲ ਚੱਲ ਕੇ, ਪੁਰਸ਼ ਜੈਸੇ ਬੋਲ ਬੋਲ ਕੇ ਔਰ ਪੁਰਸ਼ ਦੀ ਤਰ੍ਹਾਂ ਹੀ ਗੰਦੇ ਨਸ਼ੇ ਜੋ ਹੈ ਕਰਕੇ ਇਸਤਰੀ ਪੁਰਸ਼ ਜੈਸੀ ਤੇ ਨਹੀਂ ਹੋ ਸਕੇਗੀ, ਪਰ ਇਸਤਰੀ ਇਸਤਰੀ ਜੈਸੀ ਵੀ ਨਹੀਂ ਰਹੇਗੀ। ਹਾਂ, ਇਹਨੂੰ ਬਾਹਰੋਂ ਵੀ ਸਮਝਿਆ ਸਮਝਾਇਆ ਜਾ ਸਕਦਾ ਹੈ। ਅਗਰ ਚੰਬੇਲੀ ਗੁਲਾਬ ਜੈਸਾ ਹੋਣ ਦੀ ਕੋਸ਼ਿਸ਼ ਕਰੇ ਤਾਂ ਗੁਲਾਬ ਤੇ ਨਹੀਂ ਹੋ ਸਕੇਗੀ, ਪਰ ਚੰਬੇਲੀ ਚੰਬੇਲੀ ਵੀ ਹੋਣ ਤੋਂ ਸ਼ਾਇਦ ਰਹਿ ਜਾਏ। ਜਿੱਥੇ ਜਿੱਥੇ ਇਸਤਰੀਆਂ ਨੇ ਬੈਰੂਨੀ ਤਲ ਤੇ ਪੁਰਸ਼ ਦੀ ਬਰਾਬਰੀ ਕਰਨੀ ਚਾਹੀ, ਪੁਰਸ਼ ਦੀ ਤਰ੍ਹਾਂ ਹੀ ਕੰਮ ਕਰਨਾ ਹੈ, ਪੁਰਸ਼ ਵਾਲੀਆਂ ਜ਼ਿੰਮੇਵਾਰੀਆਂ ਚੁੱਕਣੀਆਂ ਨੇ, ਤਾਂ ਹੋਇਆ ਕਿ ਘਰ ਉਜੜ ਗਏ। ਸਿਆਣੇ ਤੇ ਕਹਿ ਰਹੇ ਨੇ, ਪ੍ਰਿਥਵੀ ਤੇ ਬਸ ਹੁਣ ਮਕਾਨ ਹੀ ਮਕਾਨ ਦਿਖਾਈ ਦਿੰਦੇ ਨੇ, ਘਰ ਤੇ ਦਿਖਾਈ ਨਹੀਂ ਦਿੰਦਾ। ਘਰ ਤੇ ਉਹ ਜੋ ਵਸਦਾ ਹੈ, ਰਸਦਾ ਹੈ, ਤਾਂ ਘਰ ਵਸਦਾ ਹੈ ਇਸਤਰੀ ਕਰਕੇ। ਤੇ ਜਦ ਘਰੋਂ ਇਸਤਰੀ ਹੀ ਨਿਕਲ ਜਾਏ ਪੁਰਸ਼ ਦੀ ਤਰ੍ਹਾਂ, ਤਾਂ ਘਰ ਘਰ ਨਾ ਰਿਹਾ, ਉਹ ਤੇ ਸਿਰਫ ਮਕਾਨ ਰਹਿ ਗਏ, ਇੱਟਾਂ ਦੀ ਢੇਰੀ ਰਹਿ ਗਏ। ਸੰਤਾਨ ਇਹ ਬੁਢੇਪੇ ਦਾ ਸਹਾਰਾ ਹੈ, ਅਸਲੀ ਦੌਲਤ ਹੈ। ਜਿਸ ਦਿਨ ਦੀ ਇਸਤਰੀ ਬਾਹਰ ਨਿਕਲ ਗਈ, ਸੰਤਾਨ ਵੀ ਟੁੱਟ ਭੱਜ ਗਈ, ਬੱਚਿਆਂ 'ਚ ਵੀ ਕੋਮਲਤਾ ਨਾ ਪੈਦਾ ਹੋ ਸਕੀ, ਮਾਂ ਦਾ ਪਿਆਰ ਨਹੀਂ ਮਿਲਿਆ, ਮਾਂ ਦੀ ਗੋਦ ਨਹੀਂ ਮਿਲੀ।
ਮਮਤਾ ਹਿਰਦੇ ਵਿੱਚ ਉਹਨਾਂ ਦੇ ਪ੍ਰਵੇਸ਼ ਨਹੀਂ ਕੀਤੀ। ਤਾਂ ਹੋਇਆ ਕਿ ਜਿੱਥੇ ਮਾਂ-ਬਾਪ ਮਮਤਾ ਤੋਂ ਸਖਣੇ ਹੋਏ, ਉੱਥੇ ਔਲਾਦ ਵੀ ਸਖਣੀ ਹੋਈ। ਧਨ ਹੀ ਧਨ ਰਹਿ ਗਿਆ ਜੋ ਜੜ ਹੈ, ਔਰ ਇਸ ਤਰ੍ਹਾਂ ਇਸਤਰੀ ਤੇ ਪੁਰਸ਼ ਦੀ ਮਤ ਵੀ ਜੜ ਹੋ ਕੇ ਰਹਿ ਗਈ। ਜਿਤਨਾ ਸਹਾਰਾ ਮਮਤਾ ਦਾ ਮਾਰਿਆ ਹੋਇਆ ਇੱਕ ਬੱਚਾ ਮਾਂ-ਬਾਪ ਦੇ ਲਈ ਬਣ ਸਕਦਾ ਸੀ, ਧਨ ਉਤਨਾ ਨਹੀਂ ਬਣ ਸਕਦਾ। ਲੇਕਿਨ ਮਨੁੱਖ ਨੇ, ਇਸਤਰੀ ਤੇ ਪੁਰਸ਼ ਨੇ ਜਿਤਨੀ ਧਨ ਦੀ ਚਿੰਤਾ ਕੀਤੀ, ਔਲਾਦ ਦੀ ਉਤਨੀ ਚਿੰਤਾ ਨਾ ਕੀਤੀ। ਆਉਣ ਵਾਲਾ ਭਵਿਸ਼ ਤੇ ਬੱਚਿਆਂ ਦੇ ਹੱਥ ਹੀ ਸੀ, ਤਾਂ ਮਨੁੱਖ ਦਾ ਭਵਿਸ਼ ਵਿਗੜਦਾ ਜਾ ਰਿਹਾ ਹੈ, ਵਿਗੜਦਾ ਜਾ ਰਿਹਾ ਹੈ, ਕਿਉਂਕਿ ਬੱਚੇ ਮਮਤਾ ਤੋਂ ਹੀਣ ਹੁੰਦੇ ਜਾ ਰਹੇ ਨੇ, ਪਿਆਰ ਤੋਂ ਹੀਣ ਹੁੰਦੇ ਜਾ ਰਹੇ ਨੇ। ਅਹੰਕਾਰ, ਘਿਰਣਾ, ਨਫ਼ਰਤ ਸਾਰੀ ਦੁਨੀਆ ਦੇ ਵਿੱਚ ਇਸ ਨਵੀਂ ਪਨੀਰੀ ਦੇ ਅੰਦਰ ਵਧ ਰਹੀ ਹੈ, ਜਿਸ ਦਾ ਕਾਰਨ ਹੈ ਇਸਤਰੀ ਦਾ ਪੁਰਸ਼ ਦੇ ਤਲ ਤੇ ਬੈਰੂਨੀ ਰੂਪ ਦੇ ਵਿੱਚ ਬਰਾਬਰੀ ਕਰਨਾ ਔਰ ਪੁਰਸ਼ ਦਾ ਇਸ ਬਰਾਬਰੀ ਨੂੰ ਕਿਸੇ ਹੱਦ ਤੱਕ ਕਬੂਲ ਕਰਨਾ ਔਰ ਕਿਸੇ ਹੱਦ ਤੱਕ ਵਿਰੋਧ ਕਰਨਾ। ਲੇਕਿਨ ਇਸ ਨਾਲ ਘਰ ਘਰ ਨਹੀਂ ਰਹੇ, ਬਸ ਘਰ ਮਕਾਨ ਬਣ ਕੇ ਜੋ ਹੈ ਰਹਿ ਗਏ ਨੇ। ਇਸਤਰੀ ਦੀ ਆਪਣੀ ਮਹਾਨਤਾ ਸੀ ਔਰ ਕਿਧਰੇ ਇਹ ਆਪਣੀ ਮਹਾਨਤਾ ਨੂੰ ਸਮਝ ਲਵੇ ਤਾਂ ਘਰ ਮੰਦਰ ਬਣ ਸਕਦਾ ਹੈ, ਘਰ ਹਰੀ ਮੰਦਰ ਬਣ ਸਕਦਾ ਹੈ। ਨਹੀਂ ਤੇ ਉਜੜਿਆ ਹੋਇਆ ਖੋਲਾ, ਉਜਲਿਆ ਹੋਇਆ ਉਜੜਿਆ ਹੋਇਆ ਇੱਕ ਖੰਡਰ, ਇਸ ਤੋਂ ਬਿਨਾਂ ਹੋਰ ਜੋ ਹੈ ਕੁਝ ਵੀ ਨਹੀਂ ਹੋਵੇਗਾ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਸਤਰੀ ਦਾ ਪਕਸ਼ ਪੂਰਦਿਆਂ ਹੋਇਆਂ ਕਿਹਾ, ਜੇ ਕੁਝ ਮਹਾਨ ਮਨੁੱਖਾਂ ਕਰਕੇ ਸੰਸਾਰ ਦਾ ਇਤਿਹਾਸ ਰੌਣਕੀਲਾ ਬਣਿਆ ਹੋਇਆ ਹੈ, ਵਾਕਈ ਇਹਨਾਂ ਕੁਝ ਮਹਾਨ ਹਸਤੀਆਂ ਨੂੰ ਇਤਿਹਾਸ ਦੇ ਚੋਂ ਕੱਢ ਦਈਏ, ਸਾਰਾ ਸੰਸਾਰ ਬੇਰੌਣਕ ਹੋ ਜਾਂਦਾ ਹੈ, ਪਰ ਇਹਨਾਂ ਹਸਤੀਆਂ ਨੂੰ ਜਨਮ ਦੇਣ ਵਾਲੀ ਮਾਂ ਹੀ ਨਾ ਆਉਂਦੀ, ਐਸੀ ਧਰਤੀ ਹੀ ਨਾ ਆਉਂਦੀ, ਤਾਂ ਇਹ ਫੁੱਲ ਕਿੱਥੇ ਖਿੜਨੇ ਸਨ ਔਰ ਸੰਸਾਰ ਪੁਰ ਰੌਣਕ ਕਿੱਥੇ ਜੋ ਹੈ ਬਣਨਾ ਸੀ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਸ ਵਾਸਤੇ ਇਸਤਰੀ ਨੂੰ ਬਰਾਬਰੀ ਦਿੱਤੀ। ਦੈਵੀ ਗੁਣਾਂ ਦੇ ਵਿੱਚ ਵੀ ਕੁਝ ਗੁਣ ਪੁਰਸ਼ ਨੇ, ਕੁਝ ਗੁਣ ਇਸਤਰੀ ਨੇ। ਗਿਆਨ ਪੁਰਸ਼ ਹੈ, ਭਗਤੀ ਇਸਤਰੀ ਹੈ, ਦਇਆ ਇਸਤਰੀ ਹੈ, ਪਰ ਇਸ ਦੇ ਮੁਕਾਬਲੇ ਤੇ ਸੰਤੋਖ ਪੁਰਸ਼ ਹੈ।
ਇਸੇ ਤਰੀਕੇ ਨਾਲ ਸੂਰਬੀਰਤਾ ਇਹ ਪੁਰਸ਼ ਹੈ, ਲੇਕਿਨ ਸਹਿਨਸ਼ੀਲਤਾ ਇਸਤਰੀ ਹੈ। ਗਿਣਦੇ ਜਾਈਏ, ਸ਼ਾਂਤੀ ਇਸਤਰੀ ਹੈ, ਕ੍ਰਾਂਤੀ ਪੁਰਸ਼ ਜੋ ਹੈ ਮੰਨ ਲਈਏ, ਪਰ ਕ੍ਰਾਂਤੀ ਸ਼ਾਂਤੀ ਤੇ ਆਧਾਰਿਤ ਹੋਵੇ, ਸੂਰਬੀਰਤਾ ਸਹਿਨਸ਼ੀਲਤਾ ਤੇ ਆਧਾਰਿਤ ਹੋਵੇ ਔਰ ਸੰਤੋਖ ਦਇਆ ਦੇ ਆਸਰੇ ਤੇ ਟਿਕਿਆ ਹੋਵੇ, ਤਾਂ ਹੀ ਖੂਬੀ ਹੈ ਔਰ ਮਾਨਸਿਕ ਤਲ ਤੇ ਆਨੰਦ ਹੈ। ਜੇ ਮਾਨਸਿਕ ਤਲ ਤੇ ਇਸ ਤਰ੍ਹਾਂ ਦੈਵੀ ਗੁਣਾਂ ਦੀ ਲੋੜ ਹੈ ਜੋ ਇਸਤਰੀ ਤੇ ਪੁਰਸ਼ ਨੇ, ਤਾਂ ਬਾਹਰ ਵੀ ਸੁੱਖ, ਅਮਨ ਤੇ ਚੈਨ ਬਣਿਆ ਰਹੇ, ਇਹਨਾਂ ਦੋਹਾਂ ਦੀ ਲੋੜ ਹੈ। ਔਰ ਜਿਤਨਾ ਮਹਾਨ ਪੁਰਸ਼ ਹੈ ਉਤਨੀ ਮਹਾਨ ਇਸਤਰੀ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਗੁਰਦੁਆਰਿਆਂ ਦੇ ਦਰਵਾਜ਼ੇ ਦੋਹਾਂ ਲਈ ਖੋਲ੍ਹ ਦਿੱਤੇ। ਸਤਸੰਗ ਦਾ ਆਨੰਦ ਦੋਵੇਂ ਮਾਣ ਸਕਦੇ ਨੇ, ਅੰਮ੍ਰਿਤ ਦੋਵੇਂ ਪਾਨ ਕਰ ਸਕਦੇ ਨੇ। ਔਰ ਇਸ ਤਲ ਤੇ ਧਾਰਮਿਕ ਦੋਹਾਂ ਦੀ ਬਰਾਬਰੀ ਔਰ ਪਦਾਰਥ ਦੇ ਤਲ ਤੇ ਦੋਹਾਂ ਦੀ ਬਰਾਬਰੀ, ਕਿਸੇ ਵੀ ਤਲ ਤੇ ਇਸ ਨੂੰ ਪਛਾੜ ਕੇ ਜੋ ਹੈ ਨਹੀਂ ਸੁੱਟਿਆ ਗਿਆ, ਅਗਾਂਹ ਬਕਾਇਦਾ ਨਾਲ ਰੱਖਿਆ ਗਿਆ ਔਰ ਹਰ ਤਲ ਤੇ ਇਸ ਦੇ ਗੁਣਾਂ ਨੂੰ ਸਲਾਹਿਆ ਗਿਆ, ਸਨਮਾਨਿਆ ਗਿਆ। ਕਹਿੰਦੇ ਨੇ ਜਦ ਕੋਈ ਪੁਰਸ਼ ਬੰਦਗੀ ਕਰਦਿਆਂ ਕਰਦਿਆਂ ਪੂਰਨ ਪੁਰਖ ਬਣਦਾ ਹੈ ਤਾਂ ਉਸ ਦੇ ਅੰਦਰ ਇਸਤਰੀ ਦੀ ਦਇਆ ਤੇ ਕੋਮਲਤਾ ਪ੍ਰਗਟ ਹੋ ਜਾਂਦੀ ਹੈ। ਉਸ ਦੇ ਬੋਲਾਂ ਦੇ ਵਿੱਚ ਵੀ ਇਸਤਰੀ ਭਾਵ ਆ ਜਾਂਦਾ ਹੈ, ਜੈਸੀ ਕਬੀਰ ਤੇ ਗੁਰੂ ਨਾਨਕ ਦੇ ਬੜੇ ਬੋਲ ਇਸਤਰੀ ਭਾਵ ਦੇ ਨੇ। ਮੋਰੀ ਰੁਣ ਝੁਣ ਲਾਇਆ ਭੈਣੇ ਸਾਵਨ ਆਇਆ, ਤੇਰੇ ਮੁੰਦ ਕਟਾਰੇ ਜੇਵੜਾ, ਤਿਨ ਲੋਭੀ ਲੋਭ ਲੁਭਾਇਆ। ਇਹ ਬੋਲ ਗੁਰੂ ਨਾਨਕ ਦੇ। ਭਗਤ ਕਬੀਰ ਕਹਿੰਦੇ ਨੇ, ਕੀਓ ਸਿੰਗਾਰ ਮਿਲਨ ਕੇ ਤਾਈ, ਹਰ ਨਾ ਮਿਲੇ ਜਗ ਜੀਵਨ ਗੁਸਾਈ। ਹਰ ਮੇਰੋ ਪਿਰ ਹਉ ਹਰ ਕੀ ਬਹੁਰੀਆ, ਰਾਮ ਬੜੇ ਮੈਂ ਤਨਕ ਲਾਹੌਰੀਆ। ਪੂਰਨ ਹੋ ਜਾਂਦੀ ਹੈ ਇਸਤਰੀ ਜਦ ਉਸ ਦੇ ਅੰਦਰ ਗਿਆਨ ਪੈਦਾ ਹੋ ਜਾਏ, ਪੂਰਨ ਹੋ ਜਾਂਦਾ ਹੈ ਪੁਰਸ਼ ਜਦ ਉਸ ਦੇ ਅੰਦਰ ਭਗਤੀ ਪੈਦਾ ਹੋ ਜਾਏ, ਭਾਵਨਾ ਪੈਦਾ ਹੋ ਜਾਏ। ਪੂਰਨ ਹੋ ਜਾਂਦੀ ਹੈ ਇਸਤਰੀ ਜਦ ਉਸ ਦੇ ਅੰਦਰ ਵੀ ਆਪਣੀ ਸੁਰੱਖਿਆ ਲਈ ਸੂਰਬੀਰਤਾ ਪੈਦਾ ਹੋ ਜਾਏ, ਔਰ ਪੂਰਨ ਹੋ ਜਾਂਦਾ ਹੈ ਪੁਰਸ਼ ਜਦ ਉਸ ਦੇ ਅੰਦਰ ਸਹਿਨਸ਼ੀਲਤਾ ਜੋ ਹੈ ਪੈਦਾ ਹੋ ਜਾਏ। ਦੋਹਾਂ ਦੀ ਮੰਜ਼ਿਲ ਇੱਕ ਹੈ, ਦੋਹਾਂ ਦਾ ਮਾਰਗ ਇੱਕ ਹੈ, ਇਸ ਵਾਸਤੇ ਦੋਵੇਂ ਹਮਰਾਈ ਨੇ, ਅੱਗੇ ਪਿੱਛੇ ਨਹੀਂ ਨੇ, ਬਰਾਬਰ ਜੋ ਹੈ ਚੱਲਣ ਵਾਲੇ ਨੇ, ਬਰਾਬਰ ਹਕੂਕ ਰੱਖਣ ਵਾਲੇ ਨੇ।